ਗੱਲ ਕਰੀਏ ਜਲੰਧਰ ਲੋਕਸਭਾ ਹਲਕੇ ਦੀ, ਤਸਵੀਰ ਕਾਫੀ ਹੱਦ ਤੱਕ ਸਾਫ਼ ਹੋ ਚੁੱਕੀ ਹੈ। ਪਰਮਿੰਦਰ ਜੀ, ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਕੈਂਡੀਡੇਟ ਅਨਾਉਂਸ ਹੋ ਚੁੱਕੇ ਨੇ। ਆਮ ਆਦਮੀ ਪਾਰਟੀ, BJP, Akali Dal ਤੇ ਚਾਰ ਪੰਜ ਕੋਣਾ ਮੁਕਾਬਲਾ ਹੋਣਾ ਲਗਭਗ ਤੈਅ ਹੈ। ਤੇ BSP ਨੂੰ ਵੀ ਇੱਥੇ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। BSP ਨੇ ਹਾਲੇ ਤੱਕ ਪੱਤੇ ਨਹੀਂ ਖੋਲ੍ਹੇ। ਕੀ ਲੱਗਦਾ ਤੁਹਾਨੂੰ, ਜਲੰਧਰ ਲੋਕਸਭਾ ਦੀ ਉਹ ਗੱਲ ਕਰ ਲਈਏ ਤਾਂ?
ਦੇਖੋ, BSP ਦੇ ਜਿਹੜੇ ਹੈਗਾ, ਉੱਥੋਂ ਉਹਨਾਂ ਨੇ ਬਹੁਤ ਤਕੜਾ ਕੈਂਡੀਡੇਟ ਦਿੱਤਾ ਬਲਵਿੰਦਰ ਕੁਮਾਰ, ਔਰ ਜਿਨ੍ਹਾਂ ਨੇ ਪਿਛਲੇ ਵਾਰੀ ਲੋਕਸਭਾ ਦੀ ਚੋਣ ਲੜੀ, 2 ਲੱਖ ਵੋਟ ਲੈ ਗਏ ਸੀ। ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਵੀ ਦਲਿਤ ਜਿਹੜਾ ਸਮਾਜ ਆ ਨਾ, ਉਹ ਦੁਆਬੇ ਦੇ ਵਿੱਚ ਬਹੁਤ ਜ਼ਿਆਦਾ ਔਰ BSP ਦਾ ਗੜ੍ਹ ਆ। ਇਹ ਬਹੁਤ ਬੜਾ ਮੁਕਾਬਲਾ, ਜੇ ਪੰਜਾਬ ਦੇ ਵਿੱਚ BSP ਦਾ ਕੋਈ ਮੁਕਾਬਲਾ ਹੋਊਗਾ ਨਾ, ਤਾਂ ਜਲੰਧਰ 'ਚ ਹੋਊਗਾ। ਤੁਸੀਂ ਗੱਲ ਕਰੀ ਕਾਂਗਰਸ ਦੀ। ਪਿਛਲੇ ਦਿਨਾਂ ਵਿੱਚ ਲੱਗਦਾ ਸੀਗਾ ਵੀ ਚੰਨੀ ਔਰ ਚੌਧਰੀ ਪਰਿਵਾਰ ਵਿੱਚ ਬਹੁਤ ਆਪਸ ਵਿੱਚ ਖਿੱਚੋਤਾਣ ਸੀਗੀ ਔਰ ਚੰਨੀ ਜਿਹੜੇ ਹੈਗੇ ਨੇ ਟਿਕਟ ਲੈਣ 'ਚ ਸਫਲ ਹੋ ਗਏ ਨੇ। ਔਰ ਇਹ ਵੀ ਆਪ ਲੱਗਦਾ ਸੀਗਾ ਵੀ ਜਿਹੜੇ ਚੌਧਰੀ ਪਰਿਵਾਰ ਆ, ਆਪ ਪਾਰਟੀ ਚਲੇ ਜਾਵੇ। ਉਹਦੇ ਰਸਤੇ ਇਸ ਤਰ੍ਹਾਂ ਕਰਕੇ ਬੰਦ ਹੋ ਗਏ ਨੇ ਵੀ ਹੁਣ ਪਵਨ ਟੀਨੂ ਜਿਹੜੇ ਨੇ ਉਹ ਆਪ ਵਿੱਚ ਚਲੇ ਗਏ ਨੇ। ਆਉਣ ਵਾਲੇ ਦਿਨਾਂ ਵਿੱਚ ਉਹ ਸੰਭਾਵੀ ਉਮੀਦਵਾਰ ਵੀ ਨੇ। ਅਗਰ ਚੌਧਰੀ ਪਰਿਵਾਰ ਨੂੰ ਚੰਨੀ ਬਣਵਾਉਣ ਦੇ ਵਿੱਚ ਸਫਲ ਹੋ ਜਾਂਦੇ ਨੇ, ਤਾਂ ਇਹ ਜਿਹੜਾ ਮੁਕਾਬਲਾ ਕਾਫੀ ਰੌਚਕ ਹੋ ਜਾਊਗਾ। ਤੇ ਇਹਦੇ ਨਾਲ ਆਪਾਂ ਗੱਲ ਕਰੀਏ ਅਕਾਲੀ ਦਲ ਦੀ, ਉਹਨਾਂ ਨੇ ਅਜੇ ਪੱਤੇ ਨਹੀਂ ਖੋਲ੍ਹੇ। ਭਾਜਪਾ ਜਿਹੜੀ ਹੈਗੀ ਆ, ਉਹ ਵੀ ਆਪਣੇ ਵੱਲੋਂ ਲੱਗੀ ਹੋਈ ਆ, ਪਰ ਜੇ ਪਿਛਲੀਆਂ ਚੋਣਾਂ ਦੀ, ਜਿਮਨੀ ਚੋਣ ਦੀ ਗੱਲ ਕਰੀਏ, ਇਹਨਾਂ ਨੇ ਵੱਖੋ ਵੱਖਰੀ ਜਿਹੜੀ ਸੀਗੀ ਚੋਣ ਲੜੀ ਸੀ, ਪਰ ਉਹਦੇ ਵਿੱਚ ਦੋਨਾਂ ਦੀ ਟਿਕਟਾਂ, ਜਿਹੜੇ ਵੋਟਾਂ ਨੂੰ ਗਿਣਦੀ ਹੈ ਨਾ, ਤਾਂ ਉਹ ਜਿਹੜੇ ਜੇਤੂ ਉਮੀਦਵਾਰ ਨਾਲੋਂ ਜ਼ਿਆਦਾ ਸੀਗੀ।
ਅੱਛਾ, ਹੁਣ ਗੱਲ ਕਰੀਏ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਆਪਣੀ ਵਫਾਦਾਰੀ ਦੂਜੀ ਵਾਰੀ ਚੇਂਜ ਕਰ ਲਈ ਆ ਹੁਣ, ਕਾਂਗਰਸ ਤੋਂ ਆਮ 'ਚ ਆਏ, ਆਮ ਤੋਂ ਹੁਣ ਭਾਜਪਾ 'ਚ ਚਲੇ ਗਏ ਨੇ। ਭਾਜਪਾ ਸੰਭਾਵ ਉਹਨਾਂ ਨੂੰ ਉਮੀਦਵਾਰ ਵੀ ਐਲਾਨ ਦੇ ਦੇਗੀ। ਤੇ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਰਹੂਗਾ ਕਿ ਉਨੀਆਂ ਵੋਟਾਂ ਜਿੰਨੀਆਂ ਭਾਜਪਾ ਨੂੰ ਪਹਿਲਾਂ ਪਈਆਂ ਨੇ ਪਰਮਿੰਦਰ ਜੀ, ਉਨੀਆਂ ਲੈਣ ਦੇ ਵਿੱਚ ਕਾਮਯਾਬ ਹੋਣਗੇ ਇਸ ਵਾਰੀ ਉਹ?
ਦੇਖੋ, ਪਿਛਲੀ ਵਾਰੀ ਦੀ ਜਿਮਨੀ ਚੋਣ ਦੀ ਗੱਲ ਕਰੀਏ, ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਭਾਜਪਾ ਨੇ ਜੇਤੂ ਰਹੀ ਹੈ। ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ। ਔਰ ਸ਼ਹਿਰੀ ਹਲਕਾ ਉਹ ਸਾਰਾ, ਛੇ ਹਲਕੇ ਜਿਹੜੇ ਨੇ ਨਾ, ਉਹ ਵਿਧਾਨ ਸਭਾ ਦੇ ਵਿੱਚ ਸ਼ਹਿਰੀ ਪੈਂਦੇ ਨੇ। ਤਾਂ ਜਿਹਦੇ ਨਾਲ ਇੱਦਾਂ ਹੈਗਾ ਵੀ ਸ਼ਹਿਰੀ ਵੋਟ ਜੇ ਮੋਦੀ ਦੀ ਆਪਦਾ ਰਾਮ ਮੰਦਿਰ ਦਾ ਲੋਕਾਂ ਦੇ ਵਿੱਚ ਜੋ ਪ੍ਰਚਾਰ ਚੱਲ ਰਿਹਾ, ਜੇ ਉਹ ਵੋਟਾਂ ਵਿੱਚ ਕਨਵਰਟ ਹੁੰਦਾ, ਤਾਂ ਜਿਹੜੀ ਭਾਜਪਾ ਹੈਗੀ ਆ ਵੀ ਉਹ ਵੀ ਕਾਂਗਰਸ ਜਾਂ ਆਪ ਨੂੰ ਟੱਕਰ ਦੇਣ ਦੇ ਬਰਾਬਰ ਹੋ ਗਈ। ਅਕਾਲੀ ਦਲ ਵੱਲੋਂ ਪਵਨ ਟੀਨੂ ਤਕੜੇ ਦਾਅਵੇਦਾਰ ਸੀਗੇ, ਸੁਖਵਿੰਦਰ ਸੁੱਖੀ ਉਹ ਵੀ ਤਕੜੇ ਉਮੀਦਵਾਰ ਸੀਗੇ, ਪਰ ਹੁਣ ਪਵਨ ਟੀਨੂ ਦੇ ਉੱਧਰ ਜਾਣ ਨਾਲ ਇੱਕ ਸੁੱਖੀ ਜਾਂ ਬਲਦੇਵ ਖਹਿਰਾ, ਅਗਰ ਬਲਦੇਵ ਖਹਿਰਾ ਵੀ ਚੋਣ ਮੈਦਾਨ 'ਚ ਆਉਂਦੇ ਨੇ, ਤਾਂ ਉਹਨਾਂ ਦਾ ਜਿਹੜਾ ਰਸੂਖ ਆ, ਆਧਾਰ ਆ, ਉਹ ਆਪਣੇ ਹਲਕੇ ਦੇ ਨਾਲ ਨਾਲ ਬਾਕੀ ਹਲਕਿਆਂ ਦੇ ਵਿੱਚ ਵੀ ਹੈਗਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚਿਰ ਟਿਕਟ ਦਾ ਕਲੀਅਰ ਨਹੀਂ ਹੁੰਦਾ, ਅਸੀਂ ਅਕਾਲੀ ਦਲ ਬਾਰੇ ਅਜੇ ਕੁਝ ਜ਼ਿਆਦਾ ਨਹੀਂ ਕਹਿ ਸਕਦੇ।
ਬਿਲਕੁਲ ਜੀ। ਸੋ ਹਲਕਾ ਜਲੰਧਰ ਦੀ ਗੱਲ ਜਿਹੜੀ ਆਪਾਂ ਨੇ ਕੀਤੀ ਆ ਤੇ ਉਹਦੇ ਵਿੱਚ ਪਿਛਲੀ ਜਿਹੜੀ ਉਪ ਚੋਣ ਹੋਈ ਆ, ਉਹਦੇ ਵਿੱਚ ਸਾਰੇ ਸਿਆਸੀ ਸਮੀਕਰਨ ਇੱਕ ਪਾਸੇ ਕਰਦੇ ਹੋਏ ਆਮ ਆਦਮੀ ਪਾਰਟੀ ਨੇ ਇਹ ਚੋਣ ਜਿੱਤੀ ਸੀ ਤੇ ਜਿਹੜੇ ਕੈਂਡੀਡੇਟ ਨੇ ਚੋਣ ਜਿੱਤੀ ਸੀ ਤੇ ਅੱਜ ਉਹ ਕੈਂਡੀਡੇਟ ਭਾਜਪਾ ਦੇ ਵਿੱਚ ਨੇ ਤੇ ਭਾਜਪਾ ਵੱਲੋਂ ਉਮੀਦਵਾਰ ਨੇ। ਤੇ ਬਾਕੀ ਦੇਖਦੇ ਹਾਂ ਜੀ ਇਸ ਵਾਰੀ ਦਾ ਸਮੀਕਰਨ ਹੋਰ ਕਿਸ ਤਰ੍ਹਾਂ ਦਾ ਹੋਏਗਾ, ਕਿਉਂਕਿ ਹਾਲਾਤ ਸਿਆਸਤ ਦੇ ਵਿੱਚ ਜਿਹੜੇ ਨੇ ਉਹ ਕਿਸੇ ਟਾਈਮ ਵੀ ਚੇਂਜ ਹੋ ਸਕਦੇ ਨੇ। ਜਲੰਧਰ ਲੋਕਸਭਾ ਹਲਕੇ ਦੇ ਉੱਤੇ ਵੀ ਅਗਰ ਅਸੀਂ ਸਹੀ ਤੇ ਸਾਫ਼ ਤਸਵੀਰ ਇਹਦੀ ਦੇਖਣੀ ਹੋਈ ਤਾਂ ਸਾਨੂੰ ਘੱਟੋ ਘੱਟ 15 ਮਈ ਤੱਕ ਦਾ ਇੰਤਜ਼ਾਰ ਜਿਹੜਾ ਉਹ ਕਰਨਾ ਪਏਗਾ। ਬਾਕੀ ਦੇਖਦੇ ਹਾਂ ਊਠ ਕਿਸ ਕਰਵਟ ਬੈਠਦਾ ਤੇ ਜਿੱਤ ਕਿਹਦੀ ਹੁੰਦੀ ਹੈ। ਜ਼ੋਰ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣਾ ਅੱਡੀ ਚੋਟੀ ਦਾ ਲਾਇਆ ਹੋਇਆ।